ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ, ਮੈਂ ਕਿਸਾਨ ਆਗੂ ਪਿੰਡ ਸਰਹਾਲੀ ਮੰਡ। ਅੱਜ ਤੇਈ ਤਰੀਕ ਨੂੰ ਗੈਰ ਰਾਜਨੀਤਿਕ ਮੋਰਚੇ ਵੱਲੋਂ ਜਿਹੜਾ ਇਕੱਤੀ ਦੇ ਇਕੱਤੀ ਤਰੀਕ ਨੂੰ, ਅਗਸਤ ਇਕੱਤੀ ਦੀ ਅਗਸਤ ਨੂੰ ਜਿਹੜਾ ਇੱਥੇ ਦੋ ਸੌ ਦਿਨ ਮਨਾਉਣਾ ਹੈ, ਉਹ ਸਾਡੇ ਪ੍ਰਧਾਨ ਸਾਹਿਬ ਵੱਲੋਂ ਪੁਰਜੋਰ ਪੂਰਾ ਜ਼ੋਰ ਲਾ ਰਿਹਾ ਲਾਇਆ ਜਾ ਰਿਹਾ ਵੀ ਇੱਥੇ ਹੁੰਮ ਹੁਮਾ ਕੇ ਪਹੁੰਚੋ, ਆਪਣੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਬਚਾਓ, ਆਪਣੀ ਕਿਸਾਨੀ ਬਚਾਓ, ਜਵਾਨੀ ਬਚਾਓ। ਇਹ ਜਿਹੜਾ ਮੈਸੇਜ ਹੈ, ਜਿਹੜੇ ਸਾਡੇ ਲੋਕ ਘਰਾਂ ਦੇ ਵਿੱਚ ਬੈਠੇ ਹਨ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਇੱਥੇ ਹਿੱਸਾ ਆ ਕੇ ਪਾਓ, ਤਾਂ ਜੋ ਇੱਥੇ ਜਿਹੜੀ ਮੋਦੀ ਸਰਕਾਰ ਹੈ, ਬੀਜੇਪੀ ਸਰਕਾਰ ਹੈ, ਉਹਦੀ ਧੌਣ ਦੇ ਉੱਤੇ ਗੋਡਾ ਰੱਖਿਆ ਜਾਵੇ, ਤਾਂ ਜੋ ਤੁਸੀਂ ਸਾਡੇ ਨਾਲ ਸਾਥ ਦਿਓਗੇ ਅਤੇ ਇਹ ਜਿਹੜੇ ਮੋਰਚੇ ਆ ਹਰ ਤਰ੍ਹਾਂ ਜਿੱਤੇ ਜਾਣਗੇ। ਵਾਹਿਗੁਰੂ ਜੀ ਕਾ। ਮੈਂ ਇਸ ਚੈਨਲ ਦਾ ਬਹੁਤ ਧੰਨਵਾਦੀ ਹਾਂ, ਮੀਡੀਆ ਦਾ, ਸਰਦਾਰ ਗੁਰਦੇਵ ਸਿੰਘ ਦਾ, ਗੱਲਬਾਤ ਪੰਜਾਬੀ ਚੈਨਲ, ਇਹਨਾਂ ਦਾ ਮੈਂ ਬਹੁਤ ਧੰਨਵਾਦੀ ਹਾਂ ਵੀ ਇਹ ਸਾਡੀ ਜਿਹੜੀ ਆ ਆਵਾਜ਼ ਹੈ ਬਹੁਤ ਜ਼ਿਆਦਾ ਉਠਾ ਰਹੇ ਆ, ਵੀ ਸਾਡੀ ਜਿਹੜੀ ਘਰ ਘਰ ਲੋਕਾਂ ਦੇ ਵਿੱਚ ਆਵਾਜ਼ ਪਹੁੰਚਾ ਰਹੇ ਆ, ਵੀ ਇੱਥੋਂ ਦਾ ਸਾਰਾ ਜੋ ਸਿਸਟਮ ਹੈ, ਇੱਥੋਂ ਦਾ ਸਾਰੀ ਗੱਲਬਾਤ ਜਿਹੜੀ ਆ ਲੋਕਾਂ ਤੱਕ ਪਹੁੰਚਾਉਣ ਦਾ ਇਹਨਾਂ ਦਾ ਬੜਾ ਯੋਗਦਾਨ ਹੈ। ਮੈਂ ਇਸ ਗੱਲਬਾਤ ਪੰਜਾਬੀ ਚੈਨਲ ਦਾ ਬਹੁਤ ਧੰਨਵਾਦ ਕਰਦਾ ਵੀ ਸਾਡੀ ਆਵਾਜ਼ ਨੂੰ ਜਿਹੜੇ ਇਹ ਬੁਲੰਦ ਕਰ ਰਹੇ ਆ। ਧੰਨਵਾਦ।